ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਬਹੁਤ ਦਿਨਾਂ ਬਾਅਦ ਜੀ ਅੱਜ ਕੁੰਡੀ ਸੋਟੇ ਵਾਲਾ ਕੰਮ ਦੁਬਾਰਾ, ਉਹ ਵੀ ਠੰਡ ਜੀ ਹੋ ਗਈ ਨਾ, ਮਤਲਬ ਵੀ ਗੈਸ ਚਾਹੇ ਲਾ ਲਓ ਚਾਹੇ ਚੁੱਲ੍ਹਾ ਲਾ ਲਓ, ਉਹਦੇ ਨੇੜੇ ਜੇ ਬੈਠਣ ਨੂੰ ਹੁਣ ਦਿਲ ਕਰਦਾ।
ਹੂੰ।
ਤੇ ਸਾਡੀ ਸ਼ੁਭਰੀ ਤਾਂ ਅੱਜ ਫੇਰ ਸਟਾਰ ਲੈ ਕੇ ਆਈ ਜੀ, ਪਤਾ ਨਹੀਂ ਦਿਖਦਾ ਹੋਣਾ ਤੁਹਾਨੂੰ, ਪਤਾ ਨਹੀਂ ਨਹੀਂ ਇੰਨਾ ਸੋਹਣਾ ਪੇਪਰ ਹੋਇਆ। ਸਤਿ ਸ਼੍ਰੀ ਅਕਾਲ ਤਾਂ ਪਤਾ ਹੈ
ਪਤਾ ਨਹੀਂ ਕਿਆ ਹੋ ਗਲਾ ਕਰ ਲਿਆ ਮੂੰਹ ਚੁੱਪ ਜਿਹਾ।
ਇਹਦਾ ਇਹਦਾ ਐ ਸੁਣ ਜੀ ਹੋਈ ਬੈਠੀ ਜੀ, ਕਿਹੜਾ ਬੁਖਾਰ ਚੜਿਆ ਪਿਆ ਹੁੰਦਾ।
ਕੁੱਟ ਕੇ ਬਿਠਾਈ ਹੁੰਦੀ ਆ।
ਮੇਰਾ ਗੁੱਗੜਾ ਹੈ।
ਓਏ
ਚੌਕੋ ਪਾਏ ਖਾਣੇ ਕੋਈ ਖਾ ਲੈ, ਚੱਲ ਜਾ ਖੇਲ, ਚੱਲ ਜਾ, ਉਹ ਉਹ ਲੈ ਲਾ, ਉਹ ਲੈ ਲੈ, ਜਾ ਖੇਲ ਆਪਣਾ ਜਾ ਕੇ ਤੂੰ।
ਖਾ ਲੈ, ਇੰਨੇ ਨਹੀਂ ਖਾਣੇ, ਦੰਦ ਖਰਾਬ ਹੋ ਜਾਣੇ।
ਤੇ ਜੀ ਪੰਗਾ ਲੈ ਲਿਆ ਮੈਂ ਅੱਜ, ਪੰਗਾ ਐ ਲੈ ਲਿਆ, ਆਹ ਹੱਥਾਂ ਤੇ ਹੋਈ ਜਾਂਦੇ ਜੀ ਖਾ ਤੇ ਲਾਲ ਲਾਲ ਵੀ ਹੋਏ ਪਿਆ। ਹੁਣ ਕੈਮਰਾ ਮੇਰਾ ਅੱਜ ਫਿਕਸ ਹੈ ਜੀ, ਨਹੀਂ ਤਾਂ ਨੇੜੇ ਹੋ ਕੇ ਦਿਖ ਜਾਣੇ। ਤੇ ਤੇ ਇੱਕ ਆਹ ਆਈਟਮ ਹੈ ਜੀ,
ਜਿਵੇਂ ਕਰ
ਇਹ ਮੈਂ ਤੁਸੀਂ ਦੇਖੀ ਬਲੌਗ ਦੇ ਵਿੱਚ ਵੀ ਮੈਂ ਪਹਾੜੀ ਜਿਮੀਕੰਦ ਲੈ ਕੇ ਆਇਆ, ਤਾਂ ਡਿਊਟੀ ਮੇਰੀ ਓ ਲੱਗ ਗਈ ਵੀ ਇਹਨੂੰ ਛਿੱਲਣਾ ਬਿਕਰਮ ਸਿੰਘ ਨਹੀਂ ਹੈ।
ਹੂੰ।
ਮੈਂ ਹੱਥ ਕੰਡੇ ਤਾਂ ਬਥੇਰੇ ਬਣਾਏ ਤੇ ਮਤਲਬ ਕਹਿਣ ਦਾ ਭਾਵ ਵੀ ਸਰੋਂ ਦਾ ਤੇਲ ਲਾ ਕੇ ਹੱਥਾਂ ਨੂੰ ਐਨ ਚੰਗੀ ਤਰ੍ਹਾਂ ਫੇਰ ਉਹ ਕਰਿਆ, ਪਰ ਹੋਰ ਕਿਆ ਐ ਸਾਲਾ ਚੁੱਭਦੇ ਆ ਇਹ ਐ
ਤੁਹਾਡੇ ਹਜੇ ਤੱਕ ਜਲਣ ਹੁੰਦੀ ਆ? ਜੇ ਮੇਰੇ ਮੈਂ ਕਰ ਲੈਂਦੀ, ਮੇਰੇ ਤਾਂ ਬਹੁਤ ਲੜਨ ਹੁੰਦੀ।
ਐ ਤਾਂ ਜਦ ਪਿੱਛੇ ਮਾਮੀ ਨੇ ਬਣਾਈ ਤੀ ਵੀਡੀਓ, ਉਹ ਬਣਾਈ ਤੀ ਨਾ ਜਿਮੀਕੰਦ, ਜਦ ਭੈਣਾਂ ਦੇ ਕਮੈਂਟ ਆਏ ਦੇ ਵਿੱਚ ਵੀ ਆਪਾਂ ਉੱਪਰ ਹੱਥਾਂ ਪਰ ਮੋਮੀ ਕਾਗਜ਼ ਵੀ ਚੜਾ ਸਕਦੇ ਆ, ਗਲਾਵਜ਼ ਵੀ ਆਉਂਦੇ ਆ, ਉਹ ਵੀ ਮਤਲਬ ਆਪਾਂ ਵਰਤ ਸਕਦੇ ਆ।
ਹੂੰ। ਹੂੰ। ਵਰਤ ਸਕਦੇ ਆ।
ਪਰ
ਫਿਰ ਤੁਸੀਂ ਮੈਨੂੰ ਮੋਮੀ ਕਾਗਜ਼ ਕਹਿ ਦਿੰਦੇ।
ਕਹਿੰਦੇ ਬਾਅਦ ਚ ਪਛਤਾਇਆ ਕਿਆ ਫਾਇਦਾ ਜਦ ਚਿੜੀਆ ਚੁੱਗ ਗਈ ਖੇਤ।
ਆਹ ਫੜਾਓ ਫਿਰ,
ਹੁਣ ਚਿੜੀ ਖੇਤੇ ਚੁੱਗ ਗਈ,
ਥੋੜਾ ਥੋੜਾ ਪਾਉਂਗੇ, ਸੁੱਟੇ ਪੈਣਗੇ।
ਥੋੜਾ ਥੋੜਾ ਤਾਂ
ਗਿੱਲਾ
ਅਜੇ ਹੋਇਆ ਨਹੀਂ ਹੈ ਤੱਤਾ।
ਹੋ ਗਿਆ ਰੇ, ਗਰਮ ਹੈ ਤਾਂ ਤੇਲ ਤਾਂ ਪੂਰਾ।
ਓਹੋ ਓਹੋ,
ਆਹਾ,
ਉਹ ਕਰਨ ਅੰਦਰ ਜਾ, ਚੱਲ ਅੰਦਰ ਭੱਜ ਜਾ, ਛੇਤੀ ਕਰ।
ਉਹਦੀ ਸਾਰੀ ਲੋਰ ਵੀ ਉਹਨੇ ਗਿੱਲੀ ਕਰ ਲਈ।
ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ। ਰੀਤ ਤੈਂ ਨਾ ਮੇਰੇ ਸਟੈਂਡ 'ਚ ਮਾਰਦਾ ਨਹੀਂ ਪੁੱਤ, ਇਹ ਘਰ ਨੂੰ ਭੇਜੇ ਜੀ ਮੈਂ ਤਾਂ ਅੰਦਰ, ਉਹਨੂੰ ਹੋਈ ਵੀ ਮਾਤਾ ਦਾ ਥੋੜਾ ਜਿਹਾ ਤੁਹਾਨੂੰ ਪਤਾ ਹੀ ਹੈ ਪ੍ਰਭਾਵ ਹੋਇਆ ਵਾ। ਤੇ ਜਿਹੜਾ ਆਹ ਕੰਮ ਕਰਦੇ ਅਸੀਂ, ਇਹ ਤੁਹਾਨੂੰ ਪਤਾ ਫਿਰ ਉਹਦਾ ਜਿਹੜਾ ਸੰਕਾਟਾ ਦਾ ਹੁੰਦਾ ਵੀ ਇਹ ਸਹੀ ਨਹੀਂ ਹੈਗਾ ਕਰਨ ਵਾਸਤੇ।
ਸੰਕਾਟਾ
ਆ क्या करा तुम?
ਮੈਂ ਕਹਿੰਦਾ ਇੱਕ ਵਾਰ 'ਚ ਪੈ ਜਾਣਾ ਸਾਰਾ ਹੀ ਇਹ।
ਉਹ ਝਿੱਗ ਜੀ ਨਾ ਜਿਹੜੀ, ਫਿਰ ਇਹ ਜਿਹੜਾ ਤੇਲ ਆ ਝਿੱਗੇ ਆ, ਇਹ ਉੱਪਰ ਆ ਕੇ ਸਾਰਾ ਡੁੱਲ ਜਾਣਾ ਤੁਹਾਡਾ। ਹੌਲੀ ਕਰੀ ਪੈਪ ਨਾ ਵਜਨ ਆ ਜਾਵੇ।
ਤੁਸੀਂ ਵੀ ਸਤਿ ਸ੍ਰੀ ਅਕਾਲ ਬੁਲਾ ਦੇਣੀ ਸੀ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਨਾ ਵੀ ਨਾ ਕੰਮ 'ਚ ਬਿਜੀ ਹੋ।
ਮੈਂ ਬੀਜੀ ਨਹੀਂ, ਮੈਂ ਜਾੜ ਦੇ ਦੁੱਖ 'ਚ ਵੀ
ਹਾਂ, ਜਦ ਉੱਥੇ ਮਾਲ 'ਚ ਪੀਜ਼ਾ ਲੈਣ ਲੱਗੀ ਤੀ, ਯਾਦ ਨਹੀਂ ਸੀ ਜਾੜ ਦੁਖਦੀ,
ਦੁਖਦੀ ਤੀ, ਖਾਧਾ ਤਾਂ ਹੈ ਨਹੀਂ ਫੇਰ ਵੀ।
ਖਾਧਾ ਨਹੀਂ। ਉਧਰ ਉਹ ਪੀਜ਼ੇ ਵਾਲੀ ਵਿੱਚੇ ਗੱਲ ਰਹਿ ਗਈ ਜੀ। ਉਦੋਂ ਬਾਅਦ ਮਾਲ ਤੋਂ ਬਾਹਰ ਨਿਕਲ ਕੇ ਫੇਰ ਵਾਪਸ ਅੰਦਰ ਵੀ ਲੈ ਲੈਂਦੇ ਆ। ਜ਼ਿਆਦਾ ਜੇ ਉੱਥੇ ਪਹੁੰਚੇ ਨਹੀਂ, ਐਨੇ ਨੂੰ ਕਰਨ ਦੀ ਵੀਡੀਓ ਕਾਲ ਆ ਗਈ ਵੀ ਮੈਂ ਤਾਂ ਚੰਡੀਗੜ੍ਹ ਉਤਰ ਗਿਆ, ਉੱਥੇ ਤਾਂ ਸੱਤ ਕਿਲੋਮੀਟਰ ਦੇ ਏਅਰਪੋਰਟ ਸੀ ਮੇਰਾ। ਫੇਰ ਭੱਜੇ। ਇੱਕ ਧੁੰਦ ਕਹਿੰਦੀ ਦੇਣਾ ਕਿਆ ਤੁਹਾਡਾ,
ਧੁੰਦ ਹੈ ਵੀ ਬਹੁਤ ਹੀ।
ਧੁੰਦ ਤਾਂ ਹੁਣ ਇੱਕ ਨਹੀਂ ਰਹਿਣੀ ਹੈ। ਤਾਂ ਹੀ ਦੇਖੋ ਅਹਿਸਾਸ ਸਾਨੂੰ ਤਾਂ ਹੀ ਹੋਣਾ ਠੰਡ ਦਾ ਵੀ ਛੋਟੇ ਸਾਹਿਬਜ਼ਾਦਿਆਂ ਨੇ ਜਦ ਕਿੱਦਾਂ ਠੰਡ ਦੇ ਵਿੱਚ, ਠੰਡੇ ਬੁਰਜ ਦੇ ਵਿੱਚ ਰਾਤ ਕੱਟੀ।
ਪਾਪਾ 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 ਪਿੱਛੇ ਨਹੀਂ ਆਉਂਦੀ।
ਹਾਂ, ਪਿੱਛੇ ਨਹੀਂ ਆਉਂਦੀ, ਉਹਦੇ ਕੋਲ ਜਾ ਪੁੱਤ, ਨੇੜੇ ਜਾ ਉਹਦੇ, ਇੰਨੀ ਦੂਰ ਤੇ ਨਹੀਂ ਉਹਨੇ ਫੜਨਾ, ਤਾਂ ਕਰਕੇ ਨਹੀਂ ਆਉਂਦੀ ਹੈਗੀ। ਵੀ ਉਹਨਾਂ ਨੇ ਛੋਟੇ ਕਿਆ ਉਮਰਾਂ ਸੀ ਉਹਨਾਂ ਦੀਆਂ, ਉਹਨਾਂ ਨੇ ਸਿਦਕ ਨਹੀਂ ਹਾਰਿਆ ਇੰਨੀ ਠੰਡ ਦੇ ਵਿੱਚ। ਨਹੀਂ ਤਾਂ ਜਵਾਕ, ਅਸੀਂ ਆਪਣੇ ਜਵਾਕਾਂ ਵਾਸਤੇ ਕਿੰਨੇ ਸਾਧਨ ਕਰਦੇ ਹਾਂ ਜੀ, ਕੋਟੀਆਂ, ਸਵੈਟਰ ਹੈਂ, ਜਿਹੜੇ ਬਾਹਰ ਬੈਠੇ ਉਹਨਾਂ ਨੇ ਹੀਟਾਂ ਲਾਈਆਂ ਹੋਈਆਂ, ਗੱਡੀਆਂ 'ਚ ਹੀਟਾਂ ਚੱਲਦੀਆਂ, ਜਿੱਥੇ ਬੱਚੇ ਪੜ੍ਹਦੇ ਉੱਥੇ ਹੀਟਾਂ ਚੱਲਦੀਆਂ, ਵੀ ਠੰਡ ਤੇ ਬਚਾਉਣ ਵਾਸਤੇ ਉਹਨਾਂ ਨੇ ਫੇਰ ਵਾਹਿਗੁਰੂ ਦੀ ਕਿਰਪਾ ਨਾਲ ਵੀ
ਪਾਪਾ ਜੀ ਚਲੋ ਲੈ ਕੇ
ਕਿੱਡਾ ਉਹਨਾਂ ਦਾ ਦਿਲ ਸੀ, ਕਿੱਡਾ ਜਿਹੜਾ ਸੀ, ਉਹ ਪਰਮਾਤਮਾ ਹੀ ਜਾਣਦਾ।
ਚਲੋ ਪਾਈ
ਵੀ ਉਹ ਜਿਹੜੇ ਹਾਂ ਜਿਹੜੇ ਉਹ ਕਰਮ ਕਰ ਗਏ।
ਉਹਨਾਂ ਦੀ ਜਾਣੀ ਜਾਣ ਉਹੀ ਆ।
ਆਜੇ ਭਾਈ
ਹੈਂ, ਅਸੀਂ ਕਿੱਥੇ, ਅਸੀਂ ਤਾਂ ਆਪਣੇ ਜਵਾਕ ਤੇ ਜੇ ਕੋਈ ਚੀਂ ਪੂੰ ਵੀ ਕਰ ਦੇਵੇ ਤਾਂ ਅਸੀਂ ਤਾਂ ਗਾਹ ਪਾਉਣ ਨੂੰ ਤਿਆਰ ਹੋ ਜਾਂਦੇ ਆ। ਹੈਂ, ਤੇ
ਉਹ ਵੀ ਦੁੱਖ ਝੱਲ ਨਹੀਂ ਨਾ ਸਕਦੇ ਜਿਹੜੇ ਉਹ ਝੱਲ ਗਏ, ਆਪਾਂ ਨਹੀਂ ਝੱਲ ਸਕਦੇ।
ਹਾਂ, ਨਾਲੇ ਮਾਤਾ ਗੁਜਰ ਕੌਰ ਕਿੱਡਾ ਉਹਨਾਂ ਦਾ ਸਦਕ, ਆਪਾਂ ਕਹਿ ਦਿੰਦੇ ਹਾਂ, ਹੁਣ ਅਸੀਂ ਵੀ ਕਹਿ ਦਿੰਦੇ ਕਈ ਵੀਡੀਓ ਦੇ ਵਿੱਚ ਵੀ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ। ਹਾਂ, ਵੀ ਆਪਣੇ ਬੱਚਿਆਂ ਨਾਲ ਤੇ ਗਾਹਾਂ ਜਿਹੜੇ ਉਹਨਾਂ ਦੇ ਬੱਚੇ ਹੁੰਦੇ ਆ, ਆਪਣੇ ਪੋਤੇ ਹੋ ਗਏ ਚਾਹੇ ਦੋਹਤੇ ਹੋ ਗਏ, ਉਹ ਪਿਆਰੇ ਹੁੰਦੇ ਆ। ਉਹਨਾਂ ਨੇ ਆਪਣੇ ਹੱਥੀਂ ਉਹਨਾਂ ਨੂੰ ਤੋਰਿਆ ਵੀ ਪੁੱਤ ਤੁਸੀਂ ਸਿਦਕ ਨਹੀਂ ਹਾਰਨਾ, ਧਰਮ ਨਹੀਂ ਛੱਡਣਾ।
ਖੁਸ਼ੀ ਪਲੇਟ ਲੈ ਕੇ ਆਈ ਅੰਦਰੋਂ ਥਾਲੀ।
ਤੇ ਚਲੋ ਹਾਂ, ਉਹ ਜਿਹੜੇ ਉਹ ਕਰ ਗਏ ਉਹ ਕੋਈ ਨਹੀਂ ਕਰ ਸਕਦਾ, ਐਡੀਆਂ ਕੁਰਬਾਨੀਆਂ ਕੋ ਕੋਈ ਨਹੀਂ ਕਰ ਸਕਦਾ, ਇਹ ਵਾਹਿਗੁਰੂ ਜਾਣਦਾ। ਬਾਕੀ
ਤੁਸੀਂ ਸਰੋਂ ਦਾ ਤੇਲ ਹੋਰ ਲਾ ਲੈਣਾ। ਆਹ ਇਹੀ ਨਹੀਂ ਲਾਉਣ ਕਿਹਾ, ਚਾਲੇ ਹੋ ਜਾਣ।
ਮੇਰੇ ਨਾ ਹੁਣ ਆਹ ਹੁਣ ਹੋਇਆ ਥੋੜਾ ਜਿਹਾ ਆ ਆ ਜ਼ਖਮ ਇਹ ਹੁਣ ਪਤਾ ਨਹੀਂ ਫੇਰ ਨਹੀਂ ਦਿਖਦਾ ਹੋਣਾ, ਪਤਾ ਨਹੀਂ ਨਹੀਂ। ਜਿੱਦਣ ਕੁੜੀ ਨੇ ਉਹਦਾ ਉਰੇ ਬਟਣੇ ਵਾਲਾ ਪ੍ਰੋਗਰਾਮ ਕਰਿਆ ਸੀ, ਉਹ ਥੱਲੇ ਤੇ ਮੈਂ ਚਿਰਾਗ ਨਹੀਂ ਤੇ ਚੱਕਣ ਲੱਗਿਆ, ਚਿਰਾਗ ਦਾ ਜਿਹੜਾ ਆਟਾ ਸੀ ਜੀ, ਉਹਦਾ ਆਟਾ ਨਾ ਗਰਮ ਗਰਮ ਸਾਲਾ ਇਹਦੇ ਨਾਲੇ ਚਿਮੜ ਗਿਆ ਅੰਗੂਠੇ ਨਾਲੇ।
ਹੂੰ ਜਦ ਸੇਕ ਲੱਗ ਗਿਆ ਤਾਂ
ਮੈਂ ਤਾਂ ਛੇ ਸੱਤ ਦਿਨ ਬਹੁਤ ਤੰਗ ਰਿਹਾ। ਹਾਂਜੀ,
ਦੇਖਣ ਆਈਏ
ਕਿਆ ਦੇਖਣਾ ਜੀ ਤੁਸੀਂ ਹੁਣ?
ਅੰਗੂਠਾ ਤੁਹਾਡਾ।
ਹਾਂ, ਆਏ ਹਾਏ ਹੋਈ ਪਈ, ਫੂਕ ਮਾਰ, ਫੂਕ ਮਾਰ ਦੇ।
ਤੇ ਦੂਜੇ ਜਿਮੀਕੰਦ ਨਾਲ ਸੇਕ ਵੀ ਜ਼ਿਆਦਾ ਲਵਾ ਹੋਣੇ,
ਹਾਂਜੀ, ਜੇ ਕੱਚਾ ਰਹਿ ਗਿਆ ਨਾ, ਇਹ ਗਲੇ 'ਚ ਜਾ ਕੇ ਦੱਸਣਾ ਨਾ, ਮੂੰਹ ਨੂੰ ਚ ਨਹੀਂ ਦੱਸਣਾ ਕੁਝ ਵੀ।
ਮੂੰਹ ਵੜ ਦੂ।
ਹਾਂ
ਮੈਂ ਪਟੋਲ ਮਾਰੂੰਗੀ।
ਲੈ
ਲੈ, ਪਿੱਛੇ ਨੂੰ ਹੋ ਕੇ ਮਾਰ ਪਿਸਤੌਲ, ਤੂੰ ਤਾਂ ਦਿਖੀ ਉਹਦੀ ਵਿੱਚ ਖੜੀ, ਪਿਸਤੌਲ ਮਾਰੂਗੀ ਉੱਥੇ।
ਕਰਨ ਲੈ ਕੇ ਆਏ ਦਾ ਵੀ
ਕਾਰਨ ਇੱਕ ਗੱਡੀ ਲੈ ਕੇ ਆਇਆ ਜੀ, ਹੁਣ ਕੈਮਰਾ ਮੇਰਾ ਫੇਰ ਨਹੀਂ ਘੁੰਮਣਾ, ਉਹ ਗੱਡੀ ਘੁੰਮਦੀ ਫਿਰਦੀ ਹੈ ਰਿਮੋਟ ਵਾਲੀ। ਇੱਕ ਇਹਦੇ ਵਾਸਤੇ ਪਿਸਤੌਲ ਲਿਆ, ਬਸ ਉਹ ਗੱਡੀ ਦੇ ਵਿੱਚ ਉਹਨੇ ਲੱਦਿਆ ਵਾ ਹੁਣ ਪਿਸਤੌਲ। ਗੱਡੀ ਕਦੇ ਉੱਧਰ ਨੂੰ ਭਜਾ ਦਿੰਦੀ ਰਿਮੋਟ ਨਾਲ, ਕਦੇ ਇੱਧਰ ਨੂੰ ਭੱਜ ਜਾਂਦਾ।
ਸਵੇਰ ਦਾ ਚਾਰਜ ਕਰ ਲੱਗਿਆ ਹੋਇਆ ਵੀ ਸ਼ੁਭਰੀਤ ਨੇ ਆ ਕੇ ਚਲਾਉਣੀ ਹੈ।
ਹੂੰ
ਆ ਦੇਖੋ, ਦੇਖਿਓ ਨਾ।
ਉਹ ਕੇਕਣਾ ਦਿਖਾਵਾਂ ਪੁੱਤ, ਤੈਂ ਮੇਰੇ ਸਟੈਂਡ 'ਚ ਮਾਰ ਦੇਣੀ ਇਹ, ਜੇ ਸਟੈਂਡ 'ਚ ਵੱਜ ਗਈ ਕੈਮਰਾ ਕੈਮਰਾ
ਆ ਚੱਕ ਕੇ ਦਿਖਾ ਦੋ ਤੁਸੀਂ, ਤਾਂ ਹੀ ਲਿਆਈ ਆ ਤੁਹਾਡੇ ਕੋਲ।
ਤੁਹਾਡੇ ਕੋ ਤੁਹਾਨੂੰ ਉਹ ਤੁਹਾਨੂੰ ਦੇਣਾ ਹੀ
ਪਿਸਤੌਲ ਦੇਣ ਆਈ। ਅੱਛਾ ਮੈਨੂੰ ਲੋ ਜੀ, ਡਿਸ਼ੂ ਡਿਸ਼ੂ, ਬਸ ਆ ਲੈ ਜਾਓ ਜੀ ਪਿਸਤੌਲ ਫੇਰ ਆਪਣੀ।
ਹੁਣ ਆ ਗਈ ਸਟੈਂਡ ਥੱਲੇ ਗਿਆ
ਏ ਏ ਕਰਤਾ ਜੀ ਗੱਲ, ਜਿਹੜੀ ਗੱਲ ਤਾਂ ਮੈਂ ਕਹਿੰਦਾ ਤਾਂ ਵੀ ਉੱਥੇ ਹੀ ਮਾਰੂਗੀ ਆ ਕੇ ਵਿੱਚ ਸਟੈਂਡ ਦਾ।
ਕਰਤਾ ਉਹ।
ਤਾਂ ਸ਼ੁਕਰ ਗਲੋਟੜੀ ਨਹੀਂ ਖਾਧੀ ਸਾਰੇ ਕਰਦੇ ਨੇ। ਹੁਣ ਮੈਂ ਤੁਹਾਨੂੰ ਇਹ ਵੀ ਦਿਖਾ ਦਿੰਦਾ ਜੀ ਜਿਹੜਾ ਸਿਸਟਮ ਲੈ ਕੇ ਆਈ ਵੀ। ਚੱਲ ਚਲਾ ਕੇ ਦਿਖਾ ਵੀ, ਚੱਲ ਹੁਣ ਚਲਾ ਇਹਨੂੰ। ਹਾਂ, ਫੇਰ ਲਿਆ ਮੋੜ ਕੇ। ਹੁਣ ਇਹ ਨਾ ਦੇਖੀ ਵੀ ਉਹਦਾ ਭੱਠੀ ਦੇ ਥੱਲੇ ਨਾ ਬਾੜ ਲਈ ਚੁੱਲ੍ਹੇ ਵਾਲੀ ਦੇ, ਕਿਤੇ ਥੱਲੇ ਤੇ ਉਹਨੂੰ ਅੱਗੇ ਲੱਗੀ ਵੀ ਉਹ ਆਵੇ ਬਾਹਰ ਨੂੰ। ਹਾਂ,
ਫਿਰ ਇਹ ਗਿਰ ਗਿਆ।
ਨਾ ਪੁੱਤ
ਹੋ ਗਈ।
ਕੌਣ ਲੈ ਕੇ ਆਇਆ ਇਹ?
ਕੱਲ ਕੱਲ
ਹਾਂ, ਵੀਰ ਜੀ ਕਹਿਣਾ, ਉਹ
ਵੀਰ ਜੀ
ਵੀਡੀਓ ਕਹੂੰਗਾ ਭੱਜ
ਲੈ
ਵੀਰ ਜੀ ਉਹ ਕਹੂੰਗਾ, ਪਰ ਅਟ ਕੇ ਕਹੂੰਗਾ, ਹਜੇ ਨਹੀਂ ਕਹਿਣਾ ਹੈਗਾ।
ਔਰ ਭੱਜ
ਦੇਖ ਲਾ ਫਿਰ।
ਓਏ
ਸਤਨਾਮ ਵਾਹਿਗੁਰੂ। ਹੁਣ ਇਹਦੀ ਸੈਟਿੰਗ ਮੈਨੂੰ ਫੇਰ ਕਰਨੀ ਪੈਣੀ ਥੋੜੀ ਜੀ, ਟੇਢੀ ਬਿੰਗੀ ਕਿੱਧਰ ਨੂੰ ਹੋਣੀ, ਕਿਆ ਹੋਣਾ ਇਹਦਾ, ਹੁਣ ਕੁਛ ਨਹੀਂ ਸਮਝ ਲੱਗਣੀ ਹੈਗੀ।
ਸੈੱਟ ਪੁੰਨ ਹੋ ਗਿਆ ਨਾ, ਦੇਖੋ ਤਾਂ
ਹਾਂ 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 ਇਹ ਤਾਂ ਭੰਨ ਹੋ ਗਿਆ ਨਾ।
ਅਭੀ ਆਈ ਮੈਂ।
ਜਮਾ ਹੀ ਕਰ ਲਈਏ ਤਾਂ ਨਹੀਂ ਮੂੰਹ ਕੱਢ ਦਿੰਦਾ, ਮੂੰਹ ਕੱਢ ਜੂੰ ਨਾ ਰਹੇ ਕੱਚਾ ਬਸ।
ਕਾਲਾ ਕਰਨਾ ਜਮਾ ਤੇ ਫਿਰ ਜ਼ਿਆਦਾ ਫਿਰ
ਨਾ ਨਾ, ਆਹ ਤਾਂ ਬਣ ਗਿਆ, ਰਹਿਣ ਦੇ ਰਹਿਣ ਦੇ ਰਹਿਣ, ਕੱਢ ਦੇ ਕੱਢ ਦੇ
ਨਾ ਸਾਰਾ।
ਦੇ ਤੱਕ ਹੌਲੀ ਝਾੜਦੀ ਦੀ ਆ,
ਹਾਂ
ਤੇ ਹਾਂ, ਜੇ ਸੇਕ ਲੱਗਦਾ।
ਜ਼ਿਆਦਾ ਲੱਗਦਾ ਤੜਕਣੇ ਚੱਕ ਲੈ ਉੱਪਰ ਨੂੰ।
ਹਾਂ,
ਨਾ ਮੈਂ ਪਾਇਆ ਹੀ ਥੋੜਾ ਤਾਂ।
ਇਹ ਤਾਂ ਬਹੁਤ ਨਹੀਂ ਹੋਏ, ਦੂਆ ਤਾਂ ਚੱਲ ਆਲੂਆਂ ਵਰਗਾ ਹੀ ਹੁੰਦਾ, ਉਹਦਾ ਨਹੀਂ ਇੰਨਾ ਪਤਾ ਲੱਗਦਾ।
ਮੈਂ ਕਿਹਾ ਤਾਂ ਇਹਨਾਂ ਨੂੰ, ਇਹ ਮੰਨਦੇ ਆ ਕਿਸੇ ਦੀ?
ਆਹ ਜਿਮੀਕੰਦ ਖਾਣ ਦਾ ਜਿਹੜਾ ਨਜ਼ਾਰਾ ਹੈ, ਉਹ ਦੂਆ ਖਾਣ ਨਾਲ ਥੋੜ੍ਹਾ ਗੱਲ ਬਣਨੀ ਹੈ। ਪਾ ਲਾ ਸਾਰੀ, ਪਾ ਲਾ ਹੁਣ।
ਖੜ ਜਾਓ ਇੱਕ ਮਿੰਟ।
ਚੱਲ
ਮੱਕੀ ਦੀ ਰੋਟੀ ਬਣੂਗੀ ਇਹਦੇ ਨਾਲ,
ਮੱਕੀ ਦੀ ਬਣਾਉਣ, ਕਣਕ ਦੀ ਬਣਾ ਲਓ। ਕਰਨ ਤਾਂ ਕਹਿੰਦਾ ਮੈਂ ਚੌਲ ਖਾਣੇ।
ਉਹਦੇ ਲਈ ਚੌਲ ਬਣ ਜਾਣਗੇ।
ਹੂੰ
ਅਲਾ ਆਪਣੀ ਪਾਟੋਂ
ਅੱਜ ਤੇਰੀ ਦੀ ਫੇਰ ਗਿਰ ਗਿਆ ਤਾਂ ਅੱਜ ਗਿਰੀ ਹੋ ਜਾਂਦੀ ਹੈ ਜੱਦੀ ਆਈ ਹੈ।
ਹਾਂ, ਪਿਸਤੌਲ ਤਾਂ ਗੱਡੀ ਤੇਰੀ ਕਿਤੇ ਹੋਰੇ ਪਾਸੇ ਲਈ ਫਿਰਦੀ ਹੈ, ਉਹ
ਆਏ ਵਿੱਚ ਲਈ ਫਿਰਦੀ ਹੈ।
ਵਿੱਚ ਲਈ ਫਿਰਦੀ ਹੈ।
ਹਾਂ, ਕਿੱਥੇ ਜਾਣੇ ਲਈ?
ਹੌਲੀ ਕਿੱਧਰ ਨੂੰ ਭੱਜਦੀ ਆ, ਚਲਾਉਣੀ ਤਾਂ ਆਉਂਦੀ ਨਹੀਂ ਤੈਨੂੰ।
ਇੱਥੇ ਤੇ ਆ ਗਈ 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 ਗਈ।
ਮੋੜ ਲੈ ਨਾ ਫਿਰ, ਮੋੜਨਾ ਨਹੀਂ ਫਿਰ ਤਾਂ ਕਹਿਣਾ ਮੁੜੀ ਨਹੀਂ।
ਰੁਕੋ, ਉੱਥੇ ਜਾ ਕੇ ਮਿਲੂਗੀ।
ਤੁਹਾਡਾ ਮਸਾਲਾ ਕੁੱਟ ਹੋ ਗਿਆ ਹੋਣਾ।
ਦੇਖਿਆ ਹੁਣ ਹੁਣ ਦੇਖ।
ਹਾਂ ਹਾਂ, ਕੁੱਟ ਹੋ ਗਿਆ। ਚਲੋ ਜੀ,
ਇੱਧਰ ਆ।
ਇਹ ਜਦ ਤੱਕ ਕੋਈ ਹੁੰਦਾ ਨਹੀਂ ਗੰਢ ਕੋਈ, ਜਦ ਤੱਕ ਥੋੜ੍ਹਾ ਉੱਟਣਾ ਇਹਨੇ, ਜਦ ਤੱਕ ਤਾਂ ਹੀ ਕੁਛ ਚੱਲਣਾ ਹੈ।
ਤੇ ਕਟਾਈ ਖਾਊਗੀ,
ਕੱਲ ਸਾਫ ਸੂਫ ਲਿਆਈਏ।
ਦੇਖ ਲਾਂਗੇ।
ਕੱਲ੍ਹ ਦੀ ਕੱਲ੍ਹ ਦੇਖਾਂਗੇ ਕਿਹੋ ਜਿਹਾ ਮੌਸਮ ਹੋਣਾ। ਅੱਜ ਤਾਂ ਜੀ ਸੂਰਜ ਦੇਵਤਾ ਸਮਝ ਲਓ ਵੀ ਦੋ ਕੁ ਘੰਟੇ ਦਰਸ਼ਨ ਦੇ ਚੱਲਿਆ ਤੇ ਬਾ ਹੁਣ ਫੇਰ ਲੱਗੀ ਧੁੰਦ ਜੀ ਆਉਣ।
ਮੇਰੇ ਫੋਨ ਲਿਆਈ ਉਧਰ ਬ੍ਰੈਡਾਂ ਨੂੰ ਪਿਆ ਸਾਰੇ।
ਬਾਕੀ ਮੌਸਮ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਇੱਦਾਂ ਦਾ ਹੀ ਰਹਿਣਾ। ਮਿਲਦੇ ਜੀ ਫਿਰ ਤੁਹਾਨੂੰ ਉੱਠ ਕੇ ਥੋੜ੍ਹਾ ਟਾਈਮ। ਜਿਵੇਂ ਕਹਿੰਦਾ ਸਾਡਾ ਤਲ ਹੋ ਗਿਆ ਜੀ, ਤਲ ਹੋ ਗਿਆ ਵਾਹਿਗੁਰੂ ਦੀ ਕਿਰਪਾ ਨਾਲ ਜੀ। ਪਹਿਲਾਂ ਰਲਾ ਲਾ ਨੂੰ ਕੱਲਾ ਪਾਣੀ ਜਿਹਾ ਨਾ ਗੇਰੀ ਵਿੱਚ, ਤੇਲ ਤੇਰਾ ਜਲਣ ਲੱਗ ਗਿਆ ਇੱਧਰ।
ਨਾ ਸਾਰਾ ਕੁਝ ਆਪਣਾ ਸਾਡਾ
ਹੂੰ ਵਾਹਿਗੁਰੂ। ਖੁਸ਼ਬੂ ਖੁਸ਼ਬੂ ਆਹ ਖੁਸ਼ਬੂ ਨਾ ਜਿਹੜੀ ਇਹ ਨੱਕ ਕੋਲ ਆਉਂਦੀ ਹੈ, ਇਹ ਖੁਸ਼ਬੂ ਨਾ ਜਿਹੜੀ ਬਹੁਤ ਖਰਾਬ ਖੁਸ਼ਬੂ ਹੈ ਇਹ ਸਾਡੀ। ਇਹ ਖੁਸ਼ਬੂ ਕਿਆ ਕਹਿੰਦਾ ਕਰਨਵੀਰ ਜੀ ਠੀਕ ਆ ਹੁਣ?
ਇੱਥੇ ਆਓ।
ਪਹਿਲਾਂ ਮੈਨੂੰ ਦੱਸ,
ਓਏ ਬੋਲਣ ਦੀ ਕੋਈ।
ਉਹਦੇ ਫੋਟੋ ਠੀਕ ਨਹੀਂ ਹੋਏ? ਨਹੀਂ ਹੋ ਜਾਣਾ ਪੁੱਤ, ਕਿਆ ਹੋ ਗਿਆ ਹੁਣ?
ਇੱਥੇ ਆਓ।
ਹਾਂ
ਇਹਨੇ ਆਪਣਾ ਦਿਖਾਉਣਾ ਹੋਣਾ।
ਕਿਆ ਵੀ
ਦਹੀਂ ਚ ਬ੍ਰੈਡ ਲਿਆਈ ਹੈ।
ਅਰੇ
ਏ ਸਾਡਾ ਕਾਕਾ ਹੈ ਨਾ ਜਿਹੜਾ,
ਖੁਸ਼ਬੂ ਦੇਖੀ ਕਿੰਨੀ ਸੋਹਣੀ ਆਉਂਦੀ ਭਾਈ।
ਖੁਸ਼ਬੂ ਤਾਂ ਆਉਣੀ ਉਹ ਤੜਕੇ ਦੀ।
ਆ ਜਿਹੜਾ ਤੜਕਾ ਭੁੰਨਦੇ ਨਾ ਆਪਣੇ ਤੇ ਚੱਲ ਭੋਗ ਲੱਗਦਾ।
ਜਾਂ ਮੰਮੀ ਭੁੰਨਦੀ ਹੁੰਦੀ ਸੀ ਉੱਥੇ ਮੇਰੀ ਰੋਟੀ ਤੇ ਰੱਖ ਕੇ ਤੜਕਾ ਸਵਾਦ ਬਹੁਤ ਲੱਗਦਾ।
ਹੂੰ
ਹੂੰ, ਮੈਂ ਵੀ ਹੋਰ ਤਾਂ
ਹੂੰ
ਤੁਸੀਂ ਵੀ ਖਾਂਦਾ ਬਹੁਤ, ਮੈਂ ਵੀ।
ਅਸੀਂ ਵੀ ਖਾਧਾ। ਅਸੀਂ ਉਹ ਨਾ ਮਤਲਬ ਜ਼ਿਆਦਾ ਛੋਲਿਆਂ ਦੀ ਸਬਜ਼ੀ ਬਣਦੀ ਹੁੰਦੀ ਸੀ।
ਆਪਣੇ ਭੋਗ ਲੱਗਦਾ। ਹੂੰ
ਛੋਲਿਆਂ ਦੀ ਸਬਜ਼ੀ ਸਾਡੀ ਮਾਤਾ ਨੇ ਸਾਫ਼ ਤੇ ਛੋਲੇ ਇੱਕਣਾ ਭੁੰਨ ਕੇ ਇੱਕ ਬਾਟੀ 'ਚ ਕੱਢ ਕੇ ਸਾਈਡ ਪਰ ਰੱਖ ਲੈਣੇ, ਜਦ ਕਿਹੜੇ ਫਰਿੱਜ ਹੁੰਦੇ ਤੇ।
ਹੂੰ
ਹਾਂ, ਫਿਰ ਉਹ ਜਦ ਮਤਲਬ ਸਬਜ਼ੀ ਸੁਬਜ਼ੀ ਬਣਾ ਕੇ ਭੋਗ ਲਵਾ ਕੇ ਉਹਦੇ ਬਾਅਦ ਫਿਰ ਸਾਨੂੰ ਕੌਲੀਆਂ 'ਚ ਪਾ ਕੇ ਦੇਣੇ ਉਹ। ਫਿਰ ਉਹ ਜਦ ਸਵਾਦ ਲੱਗਦੇ ਤੇ ਖਾਣ ਨੂੰ, ਓਹੋ
ਹਨਾ।
ਬਹੁਤ ਲੋਕ ਰੱਖਦੇ ਭੁੰਨ ਕੇ। ਤੇਰਾ ਉਹ ਹੋ ਗਿਆ, ਗੈਸ ਘਟਾ ਲਾ, ਥੱਲੇ ਲੱਗਣ ਲੱਗ ਗਿਆ ਵਿਚਾਲੇ ਤੋਂ।
ਨਾ ਮੈਂ ਪਾਣੀ ਪਾਉਣਾ ਆਪਾਂ ਨੂੰ ਕੁੰਡੀ ਧੋ ਕੇ
ਪਾਉਣਾ ਤਾਂ ਹੈਗਾ ਭਲਾ, ਉਹ ਤਾਂ ਪਾ ਲਾ, ਉਹ ਨੀ ਮੈਂ ਰੋਕਦਾ।
ਪਾਉਣਾ ਲੈ ਕੇ ਆਉਣਾ ਪੈਣਾ,
ਹੂੰ
ਪਾਉਣਾ ਚੱਕਣਾ ਭੁੱਲ ਗਈ।
ਬਹੁਤ
ਮੈਂ ਨਹੀਂ ਕਰਦੀ ਇਹ। ਮੈਂ ਨਹੀਂ ਖਾਈ
ਦਹੀਂ ਨਾਲ ਲੈ ਕੇ ਕਿ ਦੁੱਧ ਨਾਲ ਆ?
ਨਹੀਂ, ਮੇਰੇ ਨਹੀਂ ਜੀ ਕਰਦਾ,
ਹੁਣ ਤਾਂ ਗੈਸ ਤੋਂ ਕਰਨਾ ਪੈਂਦਾ।
ਜ਼ਬਰਦਸਤੀ ਆ। ਫਿਰ ਤੂੰ ਸ਼ੁਭ ਲੈ ਕੇ ਕਾਹਤੇ ਆਈ ਸੀ? ਹਾਂ, ਦੇਣ ਲੱਗ ਜਾਂਦੀ ਆ ਫਿਰ।
ਬਾਅਦ ਚ ਖਾਊਂਗੀ ਬਸ। ਇਹ ਜਿੱਦਣ ਦੀ ਬਿਮਾਰ ਜੀ ਹੋਈ ਆ, ਥੋੜੀ ਜਿਹੀ ਹਿੰਡ ਜ਼ਿਆਦਾ ਲੱਗ ਗਈ ਕਰਨ।
ਉਹ ਕਰਨ ਲੱਗ ਜਾਂਦਾ ਕਈ ਵਾਰ ਨਿਆਣਾ।
ਹਾਂ
ਦਹੀਂ ਚ ਪਾਈ ਫਿਰਦੀ ਆ ਬ੍ਰੈਡ।
ਕਹਿ ਕੇ ਲੈ ਕੇ ਆਈਏ ਭਾਣੇ, ਰੋ ਰੋ ਕੇ ਕਿਆ ਕਰੀਏ।
ਹੂੰ
ਮੈਂ ਤੂੰ ਦੁੱਧ ਚ ਮਿੱਠਾ ਪਾ ਕੇ ਪੀ ਲੈ।
ਨਿਆਣਿਆਂ ਨੂੰ ਕੌਣ ਸਮਝਾਵੇ? ਨਾ ਨਿਆਣਾ ਸਮਝੇ ਨਾ ਡੰਗਰ ਸਮਝੇ, ਉਹ ਕੰਮ ਹੋਇਆ ਵੈ।
ਨਹੀਂ।
ਧੱਕੇ ਨਾਲੇ ਖਲਾਈ ਜਾਂਦੀ ਉਹਨੂੰ।
ਏਦਾਂ ਹੀ ਹੁੰਦਾ ਜਵਾਕਾਂ ਦਾ। ਖੁਸ਼ਬੂ, ਯਹੀ ਖੁਸ਼ਬੂ ਹੈ।
ਜਿਹੜੀ ਆ ਖੁਸ਼ਬੂ ਆਉਂਦੀ ਆਪਾਂ ਮਹਿਸੂਸ ਕਰ ਸਕਦੇ ਹਾਂ।
ਇਹ ਮਤਲਬ ਬੰਦੇ ਨੂੰ ਐਟੋਮੈਟਿਕ ਅੰਦਰੋਂ ਭੁੱਖ ਲਾ ਰਹੀ ਹੈ, ਭੁੱਖ ਵੀ ਤੁਸੀਂ ਛਕੋ ਕੁਛ।
ਗਿਆ ਇੱਕ ਨਾ ਜਿਹੜੀਆਂ ਪੁਰਾਣੀਆਂ ਯਾਦਾਂ ਪੂਰੀਆਂ ਜਿਹੀਆਂ ਯਾਦਾਂ ਜਿਹੀਆਂ ਯਾਦ ਕਰਾਉਂਦੀ ਆ ਨਾ ਇਹ ਖੁਸ਼ਬੂ।
ਹੂੰ
ਡੈਡੀ ਕਹਿੰਦਾ ਮੈਂ ਆਪਣੇ ਦੰਦ ਲਵਾਉਣੇ ਆਈ।
ਡੈਡੀ ਕਹਿੰਦਾ ਦੇਖ ਲਓ ਭਾਈ,
ਹਾਂ, ਮੈਂ ਤਾਂ ਦੂਜੀ ਉਹ ਸਲਾਹ ਦਿੱਤੀ ਵੀ ਦੂਜੇ ਰਖਵਾ ਲਓ।
ਜਿਵੇਂ ਪਾਪਾ ਜੀ ਨੇ ਲਵਾਇਆ ਪਿਆ।
ਹਾਂ, ਵੀ ਦੂਏ ਲੋਟ ਤਾਂ ਤੁਹਾਨੂੰ ਬਹੁਤ ਤਕਲੀਫ ਹੋਊਗੀ ਜੇ ਜਾੜਾਂ ਲਵਾਉਂਗੇ।
ਹਾਂ, ਉਹ ਸਕਰੂ ਸਿਸਟਮ ਜਿਹਾ ਹੁੰਦਾ, ਸਕਰੂ ਜਿਹਾ ਮਾਰ ਕੇ ਥੱਲੇ ਨੂੰ।
ਵੀ ਜੇ ਜ਼ਖਮ ਨਾ ਭਰਿਆ ਔਖਾ ਹੋ ਜਾਣਾ।
ਹੂੰ।
ਡੈਡੀ ਕਹਿੰਦਾ ਰੋਟੀ ਨਹੀਂ ਨਾ ਖਾਈ ਜਾਂਦੀ ਹੁਣ, ਨੀਚੇ ਵਾਲਾ ਤਾਂ ਕੋਈ ਰਿਹਾ ਹੀ ਨਹੀਂ।
ਹੂੰ। ਉੱਪਰ ਵਾਲਾ।
ਉੱਪਰ ਵਾਲੇ ਹੈਗੇ, ਨੀਚੇ ਵਾਲੇ ਨਹੀਂ ਹੈਗੇ।
ਪਾਪਾ ਦੇ ਮੈਂ ਨਹੀਂ ਖਾਣਾ, ਸੱਟ ਚਾਲੇ ਵਿੱਚ ਵਾਲ ਖਾ ਲਓ।
ਅੱਛਾ, ਕਿਆ ਕਹਿੰਦੀ ਆ?
ਕਹਿੰਦੀ ਪਾਪਾ ਬ੍ਰੈਡ ਵਿੱਚ ਵਾਲੇ ਸਾਰੇ ਖਾ ਲਓ, ਮੈਂ ਦਹੀਂ ਖਾਣਾ ਕੱਲਾ।
ਤੇ ਪਾ ਕੇ ਕਾਹਨੂੰ ਲਈ ਆ ਤੂੰ ਵਿੱਚ?
ਖਾ ਲਓ, ਖਾ ਲਓ, ਆ ਵੀ ਖਾ ਲਿਓ, ਆ ਵੀ ਖਾ ਲਿਓ, ਰੱਖੋ।
ਹਾਂ, ਸਤਨਾਮ ਵਾਹਿਗੁਰੂ।
ਇੱਕੋ ਚਾਲੇ ਲੈ ਲਓ, ਇੱਕ ਆ ਵੀ ਲੈ ਲਓ, ਸਾਰੇ ਲੈ ਲਓ।
ਨਾ ਫੇ ਖਾ ਲੰਮੇ ਪਹਿਲਾਂ ਇਹਨਾਂ ਨੂੰ ਨਿਬੇੜਨ ਦੀ ਕੰਮ।
ਨਹੀਂ, ਮੈਂ ਨਾ ਇੱਕ ਦਿਨ ਜੱਸੀ ਨੂੰ ਬਣਾ ਕੇ ਦੇਣੀ ਆ ਮੈਂ ਆਲੂ ਪਕੌੜੇ ਦੀ ਸਬਜ਼ੀ। ਵਾਰ ਵਾਰ ਆ ਕੇ ਕਹਿ ਦਿੰਦੇ ਆ ਮਾਸੀ ਆਲੂ ਪਕੌੜੇ ਦੀ ਸਬਜ਼ੀ ਬਣਾ ਦੇ। ਜਦ ਬਣਾਉਣ ਲੱਗ ਗਈ ਆ ਉਹ ਹੁੰਦੀ ਉਹ ਨਹੀਂ।
ਵਿੱਚ ਵਾਲੇ ਆਏ ਨਹੀਂ ਹੈਗੇ।
ਚੱਲ
ਹਰਗੁਣ ਦੇ ਹੁਣ ਸਾਢੇ ਤਿੰਨ ਮਹੀਨੇ ਵਾਲਾ ਟੀਕਾ ਲੱਗਣਾ ਨਾ।
ਉਸ ਦਿਨ ਕਿਹੜਾ ਲਵਾਇਆ ਤਾਂ ਫਿਰ?
ਉਦਣ ਤਾਂ ਲਵਾਇਆ ਤਾਂ ਡੇਢ ਮਹੀਨੇ ਵਾਲਾ।
ਹਜੇ ਪੰਦਰਾਂ ਦਿਨ ਹੋਏ ਨੇ ਉਹਨੂੰ ਲਵਾਇਆ ਨੂੰ, ਸਾਢੇ ਤਿੰਨ ਮਹੀਨੇ ਵਾਲਾ ਪਹਿਲਾਂ ਹੀ।
ਉਹ ਮੈਂ ਤਾਂ ਹੀ ਜੈਸਮੀਨ ਨੂੰ ਕਿਹਾ ਵੀ ਲੇਟ ਹੀ ਲਵਾਇਓ ਹੁਣ।
ਹਾਂ
ਉਹ ਪਤਾ ਉਹਨਾਂ ਨੂੰ, ਡਿਸਪੈਂਸਰੀ ਵਾਲੇ ਨੀ ਲਾਉਂਦੇ ਹੁੰਦੇ, ਡਾਕਟਰ ਨੀ ਲਾਉਂਦੇ ਹੁੰਦੇ।
ਨਾ ਉਹ ਕਹਿੰਦੀ ਸੀ ਵੀ ਨਾ ਉਹਨਾਂ ਨੇ ਬੁਲਾਇਆ ਹੋਇਆ, ਸੱਤ ਤਰੀਕ ਨੂੰ ਬੁਲਾ ਲਿਆ ਤਾਂ ਸੱਤ ਤਰੀਕ ਨੂੰ ਨਾ ਦਸ ਨੂੰ ਭਾਈ, ਦਸ ਨੂੰ ਬੁਲਾਇਆ ਤਾਂ ਜੈਸਮੀਨ ਕਹਿੰਦੀ ਉਹਨਾਂ ਨੇ ਫੋਨ ਆਇਆ ਤਾਂ ਮੈਨੂੰ।
ਹਾਂ, ਬੱਚੋਂ ਨੌ ਦੇ ਨਹੀਂ,
ਹੁਣ ਹੋ ਗਿਆ ਤੇਲ ਛੱਡਤਾ ਬਸ ਨਾ
ਇਹ ਛੱਡਿਆ ਨਹੀਂ।
ਨਾਲ ਉਹ ਲੱਗਣ ਲੱਗ ਗਿਆ, ਉਤਰਨ ਲੱਗ ਗਿਆ।
ਇਹਦੇ 'ਚ ਤਾਂ ਹੁਣ ਲੂਣ ਮਿਰਚ ਸਾਰਾ ਕੁਝ ਪਾ ਲਿਆ ਤਾਂ ਪ੍ਰੋਪਰ ਪਹਿਲਾਂ ਹੀ।
ਹਲਦੀ, ਨੂਣ, ਮਿਰਚਾਂ।
ਮੈਨੂੰ ਪਤਾ ਤਾਂ ਵੀ ਥੱਲੇ ਗੇਰੂ ਜਿਹੜੇ ਢੰਗ ਨਾਲ ਤੂੰ ਪਾਉਣ ਲੱਗੀ ਸੀ ਇਹਦੇ ਵਿੱਚ।
ਖਤਮ।
ਨਵੇਂ ਆਲੂ ਬਣਦੇ ਬਹੁਤ ਛੇਤੀ।
ਖਤਮ ਹੋ ਗਿਆ।
ਵੈਰੀ ਗੁੱਡ, ਜੇ ਖਤਮ ਕਰਤਾ।
ਸਾਡੀ ਸਾਡੀ
ਹੂੰ।
ਮੈਂ ਕਹਿੰਦੀ ਹਾਂ ਮਟਰ ਅੱਧੇ ਹੀ ਪਾ ਲੈਂਦੇ ਆ।
ਅੱਧੇ ਪਾ ਲੈਣਾ, ਅੱਧੇ ਪਾ ਲਾ। ਇੱਕ ਆਲੂ ਬਹੁਤ ਪਾ ਲਏ ਇਹਦੇ ਚ।
ਦੀਦੀ ਕਹਿੰਦੀ ਪਤਲੀ ਜੀ ਵੀ ਨਾ ਬਣ ਜਵੇ, ਵਧੀਆ ਵੀ ਨਹੀਂ ਲੱਗਣੀ।
ਆਲੂ ਸਾਫ਼ ਕਰ ਪਿਆ ਵਿੱਚ ਕੋਈ ਉਹ ਵੀ ਸਿੱਟ ਚੀਨੀ ਦੇ ਵਿੱਚ। ਇੱਕ ਆਲੂ ਇੱਧਰ ਗਿਰ ਗਿਆ ਵੀ ਧੋ ਕੇ ਪਾ ਵਿੱਚ, ਗਰਮ ਪਾਣੀ ਸਿੱਟ ਵੀ ਵਿੱਚ।
ਇੱਧਰ ਹਰੇ ਟਮਾਟਰ ਵੀ ਬਣਾਉਣੇ,
ਹਰੇ ਟਮਾਟਰ ਟਮਾਟਰ
ਹਰੇ ਮਟਰ
ਥੱਲੇ ਲੱਗਣ ਲੱਗ ਗਈ ਉਹ, ਮੈਂ ਤਾਂ ਕਹਿੰਦਾ
ਨਹੀਂ ਲੱਗਣ ਲੱਗੀ, ਮੈਨੂੰ ਪਤਾ ਹੈ। ਹਾਂ ਭਾਈ,
ਬਸ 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 ਲਾ ਦੇ ਪਰੀ। ਫਿਰ ਇਹਨਾਂ ਦੇ ਵਿੱਚ ਲੂਣ ਮਿਰਚ ਦਾ ਐਨ ਵੜ ਜੂਗਾ ਆਲੂ ਇਹਨਾਂ ਦੇ ਚ।
ਮੈਂ ਸਾਰੇ ਹੀ ਪਾ ਦਾਂ।
ਉਹ ਇੰਨੇ ਪਾ ਕੇ ਕੀ ਕਰੂੰਗੀ?
ਆਲੂ ਮਟਰਾਂ ਦੀ ਲੈ ਦਾ, ਮਟਰ ਲੈ ਲੂੰਗੇ ਹੋਰ।
ਉਹ ਤਾਂ ਲੈ ਲੈ ਕੇ ਪੰਜਾਹ ਰੁਪਏ ਕਿਲੋ ਦਾ ਮਟਰ ਹੋਵੇ ਪਾ ਦੇ, ਫਿਰ ਕਿਆ ਸੋਚਣ ਦਾ ਕਿਆ ਚੱਕਰ ਆ।
ਜੇ ਕੱਲ ਚੌਲ ਬਣਾਉਣੇ ਸਲੂਣੇ ਫਿਰ ਦੇਖ ਲਓ।
ਇਹ ਤਾਂ ਹੁਣ ਕੱਲ੍ਹ ਨੂੰ ਕੱਲ੍ਹ ਦੇਖਾਂਗੇ। ਪਾ ਕੇ ਪਰੇ ਕਰ, ਇੰਨਾ ਨਾ ਸੋਚਣ ਦੇ ਪੈ। ਹੁਣ ਤੇਰਾ ਇਹਦੇ ਦੇ ਵਿੱਚ ਪਾਣੀ ਪੈ ਜਾਣਾ ਹੋਰ, ਫਿਰ ਇਹਦਾ ਢੱਕਣ ਲਾ ਦਿਓ ਜੀ।
ਹਾਂਜੀ,
ਢੱਕਣ ਲਾ ਕੇ ਇੰਨਾ ਵੀ ਨਾ ਪਾ ਵੀ ਜਿਹੜਾ ਪਾਣੀ ਬਾਹਰ ਡੁੱਲਦਾ। ਫਿਰ
ਮੈਂ ਬਾਅਦ ਚ ਲਾ ਦੂੰਗੀ।
ਟੈਕਸ ਲਾ ਜਿਹੜੀ ਗੱਡੀ ਉਹ ਟੈਕਸ ਲਾ ਇਹ ਕਰ, ਕਿਹੜੀ ਟੈਕਸ ਲਾ ਚਲਾ ਤਾਂ ਫਿਰ ਚਲਾਉਣੀ ਤਾਂ ਆਉਂਦੀ ਨਹੀਂ ਤੈਨੂੰ, ਟੈਕਸ ਲਾ। ਹਾਂ ਉਹ ਆ ਜਾ, ਟਿਕਣਾ ਨਾਲ ਜੀ ਬਾਹਰ ਨੂੰ ਆ ਜਾ ਹੁਣ ਕਰਨ। ਠੰਡ ਲੱਗਦੀ ਆ
ਨਾਤਾ ਨਾ
ਦੇ ਤੇ ਹੈ ਇੱਕ ਕਲੱਚ ਹੈ ਕਿ ਬ੍ਰੇਕ ਆ?
ਮੂੰਹ ਦੇਖ ਕੇ ਮੈਂ ਲਬੇੜਿਆ ਕੱਪੜੇ।
ਛੱਡ ਛੱਡ ਦੇ, ਰਹਿਣ ਦੇ ਰਹਿਣ ਦੇ, ਕੰਮ ਆ ਜਾਣੀ ਕਿਤੇ। ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਓਕੇ, ਬਾਏ ਬਾਏ ਜੀ।